ਏਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਕਲਾਲੀ ਏਕ ਪਿਆਲਾ, ਐਸਾ ਅਵਧ ਹੈ ਮਤਵਾਲਾ। ਟੇਕ। ਏਰੇ ਕਲਾਲੀ ਤੈਂ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਕਹੇ ਕਲਾਲੀ ਪਿਆਲਾ ਦੇਉ, ਪੀਵਨ ਹਾਰੇ ਕਾ ਸਿਰ ਲੇਉ। ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਚੰਦ ਸੁਰ ਦੋਏ ਸਨਮੁਖ ਹੋਈ, ਪੀਵੇ ਪਿਆਲਾ ਮਰੇ ਨਾ ਕੋਈ। ਸਹਿਜ ਸੁਨ ਮੈਂ ਪਾਠੀ ਸਰਬੇ, ਪੀਵੇ ਰੈਦਾਸ ਗੁਰਮੁਖ ਦਰਵੇ। ਚੰਦ ਸੁਰ ਦੁਏ ਸਨਮੁਖ ਹੋਈ, ਪੀਵੇ ਪਿਆਲਾ ਮਰੇ ਨਾ ਕੋਈ। ਸਹਿਜ ਸੁਨ ਮੈਂ ਪਾਠੀ ਸਰਬੇ, ਪੀਵੇ ਰੈਦਾਸ ਗੁਰਮੁਖ ਦਰਵੇ। ਇਹ ਸ਼ਬਦ ਸਤਿਗੁਰ ਰੈਦਾਸ ਮਹਾਰਾਜ ਜੀ ਦਾ ਉਚਾਰਿਆ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰਲੇ ਗ੍ਰੰਥਾਂ ਵਿੱਚ ਸੁਸ਼ੋਭਿਤ ਹੈ। ਸਤਿਗੁਰੂ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਜਿਸ ਨੇ ਤਨ ਮਨ ਉਸ ਪਰਮਾਤਮਾ ਦੇ ਹਵਾਲੇ ਨਹੀਂ ਕੀਤਾ, ਉਹ ਉਸ ਦੇ ਨਾਲ ਮਿਲ ਨਹੀਂ ਸਕਦਾ। ਸਿਰ ਦੇਣਾ ਹੈ ਕਿ ਆਪਣੀ ਮੈਂ ਨੂੰ ਖਤਮ ਕਰਨਾ ਹੈ। ਸਾਰਾ ਹੰਕਾਰ ਹੀ ਇੱਥੇ ਭਰਿਆ ਹੋਇਆ ਹੈ। ਇਸੇ ਕਰਕੇ ਹੀ ਸਿਰ ਨੂੰ ਚਰਨਾਂ ਦੇ ਵਿੱਚ ਰੱਖਣ ਦੀ ਡੰਡੌਤ ਕਰਨ ਲਈ ਬਾਣੀ ਕਹਿ ਰਹੀ ਕਿ ਤੇਰਾ ਹੰਕਾਰ ਮਰ ਜਾਵੇ, ਤੂੰ ਨੀਵਾਂ ਹੋ ਜਾ, ਜਿਹੜੀ ਮੈਂ ਮੈਂ ਹੈ ਤੇਰੀ ਖਤਮ ਹੋ ਜਾਵੇ। ਜਿੰਨੀ ਦੇਰ ਤੱਕ ਮੈਂ ਹੈ, ਪਰਮਾਤਮਾ ਨਹੀਂ ਮਿਲ ਸਕਦਾ। ਮੈਂ ਮੈਂ ਜਿਹੜੀ ਹੈ ਉਹਨੂੰ ਮਾਰਨਾ ਹੈ। ਜਿਵੇਂ ਕਿ ਸਤਿਗੁਰ ਕਬੀਰ ਮਹਾਰਾਜ ਕਹਿੰਦੇ ਹੈ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਿਓ ਤਤ ਤੂੰ। ਮੈਂ ਨੂੰ ਮਾਰਨਾ ਹੈ। ਇਸੇ ਸ਼ਬਦ ਦੇ ਵਿੱਚ ਵੀ ਸਤਿਗੁਰੂ ਇਹੀ ਗੱਲ ਸਮਝਾਉਣ ਕਰ ਰਹੇ ਹੈ। ਦੇਹ ਕਲਾਲੀ ਏਕ ਪਿਆਲਾ, ਐਸਾ ਅਵਧ ਹੈ ਮਤਵਾਲਾ। ਕਹਿੰਦੇ ਇਹ ਸ਼ਰਾਬ ਕੱਢਣ ਵਾਲਾ ਕਲਾਲੀ ਸ਼ਰਾਬ ਕੱਢਣ ਵਾਲੇ ਨੂੰ ਕਹਿੰਦੇ ਹੈ, ਕਹਿੰਦੇ ਮੈਨੂੰ ਇੱਕ ਪਿਆਲਾ ਤੂੰ ਦੇ, ਉਹ ਐਸਾ ਪਿਆਲਾ ਹੋਵੇ ਕਿ ਮੈਂ ਉਸ ਨੂੰ ਪੀ ਕੇ ਐਸਾ ਮਤਵਾਲਾ ਹੋ ਜਾਵਾਂ ਕਿ ਜੋ ਮੇਰੇ ਕੁਕਰਮ ਕੀਤੇ ਹੋਏ ਹੈ ਉਹ ਸਾਰੇ ਹੀ ਫਟ ਜਾਣ, ਉਹਦੇ ਨਾਲ ਮੈਂ ਜੁੜ ਜਾਵਾਂ, ਐਸਾ ਮੈਂ ਮਦਹੋਸ਼ ਹੋ ਜਾਵਾਂ। ਜਿੱਥੇ ਇਸ ਕਲਾਲੀ ਸ਼ਰਾਬ ਕੱਢਣ ਵਾਲੇ ਨੂੰ ਕਿਹਾ, ਉੱਥੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਇਹੋ ਅਰਦਾਸ ਹੈ। ਇਹ ਸ਼ਬਦ ਦੇਖਣ ਦੀ ਲੋੜ ਹੈ, ਘੋਖਣ ਦੀ ਲੋੜ ਹੈ ਕਿ ਇਹ ਸ਼ਬਦ ਕਿੱਥੇ ਲੱਗ ਰਿਹਾ ਹੈ। ਇਹ ਰੇ ਕਲਾਲੀ ਤੈ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸ਼ਰਾਬ ਦਾ ਪਿਆਲਾ ਜਿਹੜਾ ਉਹ ਸਿਰ ਦੇ ਕੇ ਨਹੀਂ ਮਿਲਦਾ, ਇਹ ਤਾਂ ਅੰਮ੍ਰਿਤ ਦੇ ਪਿਆਲੇ ਦੀ ਗੱਲ ਹੋ ਰਹੀ ਹੈ। ਉਹ ਪਿਆਲਾ ਜਿਹੜਾ ਨਾਮ ਦਾ ਪਿਆਲਾ ਹੈ, ਉਹ ਪਿਆਲੇ ਦੀ ਗੱਲ ਕਰ ਰਿਹਾ ਸਤਿਗੁਰੂ। ਔਰ ਕਲਾਲੀ ਜਿਹੜਾ ਉਸ ਪਰਮਾਤਮਾ ਨੂੰ ਕਹਿ ਰਿਹਾ ਹੈ, ਇਹ ਰੇ ਕਲਾਲੀ ਤੈ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਕਹਿੰਦੇ ਤੈ ਐਸਾ ਪਿਆਲਾ ਦਿੱਤਾ ਕਿ ਮੇਰਾ ਜਿਹੜਾ ਸਿਰ ਹੈ, ਮੇਰੀ ਜਿਹੜੀ ਮੈਂ ਮੈਂ ਹੈ, ਉਹ ਤਾਂ ਖਤਮ ਹੋ ਗਈ, ਕਿਉਂਕਿ ਇਹ ਦੁਨੀਆ ਦੇ ਉੱਤੇ ਮੈਂ ਮੈਂ ਦਾ ਹੀ ਸਾਰਾ ਰੌਲਾ ਹੈ। ਤੇ ਜੇਕਰ ਉਸ ਪਰਮਾਤਮਾ ਦੇ ਅੰਮ੍ਰਿਤ ਦਾ ਨਾਮ ਮਿਲਣਾ ਹੈ ਤਾਂ ਇਹ ਸਾਰਾ ਮਾਣ ਹੰਕਾਰ ਛੱਡ ਕੇ ਮਿਲਣਾ। ਇਸੇ ਕਰਕੇ ਉਹ ਕਹਿੰਦੇ ਕਿ ਮੈਨੂੰ ਜੇਕਰ ਜਿੰਦ ਵੇਚ ਕੇ ਵੀ ਪਰਮਾਤਮਾ ਦਾ ਅੰਮ੍ਰਿਤ ਮਿਲਦਾ ਹੈ ਤਾਂ ਲੈ ਲਵਾਂ ਮੈਂ, ਜਿੰਦ ਵੇਚ ਕੇ ਸੱਜਣ ਮਿਲ ਜਾਵੇ ਲੈ ਲਵਾਂ ਮੈਂ ਮੁੱਲ ਵੇਚ ਕੇ, ਮੁੱਲ ਵਿਕਦਾ ਸੱਜਣ ਮਿਲ ਜਾਵੇ ਲੈ ਲਵਾਂ ਮੈਂ ਜਿੰਦ ਵੇਚ ਕੇ। ਸੋ ਇੱਥੇ ਜਿੰਦ ਵੇਚਣ ਦਾ ਇੱਕੋ ਹੀ ਗੱਲ ਹੈ ਕਿ ਉਸ ਪਰਮਾਤਮਾ ਦੇ ਨਾਲ ਮੇਲ ਕਰਨ ਦੀ ਗੱਲ ਕਰ ਰਿਹਾ ਹੈ। ਇਹ ਜਿੰਦ ਜਿਹੜੀ ਹੈ, ਇਹ ਤਨ ਜਿਹੜਾ ਹੈ, ਇਹ ਕਿਸੇ ਕੰਮ ਵੀ ਨਹੀਂ ਆਉਣਾ। ਇਹਦਾ ਮਕਸਦ ਹੀ ਇਹੋ ਹੈ ਕਿ ਉਸ ਪਰਮਾਤਮਾ ਦੇ ਨਾਲ ਮਿਲਣਾ। ਇਸੇ ਕਰਕੇ ਉਹ ਕਹਿ ਰਹੇ ਹੈ, ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੋ ਤੇਰੋ ਜਨ। ਕਹਿੰਦੇ ਇਸ ਤਨ ਨੂੰ ਕੀ ਕਰਨਾ, ਮੈਨੂੰ ਤਾਂ ਤੇਰੇ ਪ੍ਰੇਮ ਦੀ ਲੋੜ ਹੈ, ਇਹ ਤਨ ਦੇ ਟੁਕੜੇ ਟੁਕੜੇ ਹੋ ਜਾਣ। ਸੋ ਇਸੇ ਕਰਕੇ ਅਗਲੀ ਪੰਕਤੀ ਦੇ ਵਿੱਚ ਸਮਝਾ ਰਹੇ ਹੈ, ਕਹੇ ਕਲਾਲੀ ਪਿਆਲਾ ਦੇਉ, ਪੀਵਨ ਹਾਰੇ ਕਾ ਸਿਰ ਲੇਉ। ਜਿਸ ਨੇ ਵੀ ਇਸ ਪਿਆਲੇ ਨੂੰ ਲੈਣਾ ਹੈ ਉਹਨੂੰ ਆਪਣਾ ਸਿਰ ਦੇਣਾ ਹੀ ਪੈਣਾ ਹੈ। ਸਿਰ ਦੇ ਕੇ ਹੀ ਇਹ ਪਿਆਲਾ ਮਿਲਦਾ ਹੈ, ਉੱਦਾਂ ਨਹੀਂ ਮਿਲਦਾ। ਜੇਕਰ ਇੱਥੇ ਗੁਰੂਆਂ ਨੂੰ ਯਾਦ ਕਰੀਏ ਤਾਂ ਉਹਨਾਂ ਨੇ ਵੀ ਸਿਰ ਮੰਗਿਆ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜੇਕਰ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਗਲੀ ਤਲੀ ਮੇਰੀ ਆਓ, ਸਿਰ ਦੀਜੇ ਕਾਣ ਨਾ ਕੀਜੇ, ਜੇ ਮਾਲਾ ਆਪਣੇ ਲੀਜੇ। ਸੋ ਜੇਕਰ ਉਸ ਪਰਮਾਤਮਾ ਦੇ ਨਾਲ ਮਿਲਣਾ ਹੈ ਤਾਂ ਸਿਰ ਨੂੰ ਤਲੀ ਤੇ ਰੱਖ ਕੇ ਹੀ ਮਿਲਣਾ। ਇਹ ਨਹੀਂ ਕਿ ਮੈਂ ਮੈਂ ਵੀ ਰਵੇ ਕਿ ਪਰਮਾਤਮਾ ਵੀ ਮਿਲ ਜਾਵੇ। ਇੱਕੋ ਚੀਜ਼ ਰਹਿਣੀ ਹੈ, ਚਾਹੇ ਜੱਗ ਨੂੰ ਰੱਖ ਲਓ ਚਾਹੇ ਰੱਬ ਨੂੰ ਰੱਖ ਲਓ, ਕਿਉਂਕਿ ਇਹ ਦੁਨੀਆ ਜਿਹੜੀ ਝੂਠੀ ਹੈ ਤੇ ਪਰਮਾਤਮਾ ਸੱਚਾ ਹੈ। ਜਿਸ ਨੇ ਅੰਮ੍ਰਿਤ ਦਾ ਪਿਆਲਾ ਪੀ ਲਿਆ ਉਹ ਤਾਂ ਫਿਰ ਦੁਨੀਆ ਤੇ ਅਮਰ ਹੋ ਜਾਂਦਾ। ਇਸੇ ਕਰਕੇ ਉਹ ਕਹਿੰਦੇ, ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਜਿਨ੍ਹਾਂ ਨੇ ਇਸ ਪਿਆਲੇ ਨੂੰ ਕਹਿੰਦੇ ਪੀਣਾ ਹੈ ਉਹਨਾਂ ਨੂੰ ਸਿਰ ਦੇਣਾ ਹੀ ਪੈਣਾ।
ਸਿਰ ਤੋਂ ਵੀ ਮਹਿੰਗਾ ਹੈ, ਸਿਰ ਕੇ ਸਾਟੇ ਮਹਿੰਗਾ ਭਾਰੀ। ਕਹਿੰਦੇ ਇਹ ਤਾਂ ਬਹੁਤ ਹੀ ਮਹਿੰਗਾ ਹੈ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਮੇਰੀ ਪ੍ਰੀਤ ਗੋਬਿੰਦ ਸਿਓ ਜਨ ਘਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ। ਧਨਾਸਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਹੈ, ਮੇਰੀ ਪ੍ਰੀਤ ਗੋਬਿੰਦ ਸਿਓ ਜਨ ਘਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ। ਸੋ ਉਹ ਕਹਿੰਦੇ ਮੇਰੀ ਪ੍ਰੀਤ ਜਿਹੜੀ ਹੈ ਇਹ ਟੁੱਟੇ ਨਾ, ਮੈਂ ਤਾਂ ਬਹੁਤ ਮਹਿੰਗੀ ਲਈ ਹੈ, ਇਹ ਤਾਂ ਜਿੰਦ ਦੇ ਭਾਅ ਲਈ ਹੈ, ਜੀ ਲਈ ਸਟੇ, ਜਿੰਦ ਤੋਂ ਵੀ ਮਹਿੰਗੀ ਹੈ। ਇਹ ਪ੍ਰੀਤ ਜਿਹੜੀ ਹੈ ਪਰਮਾਤਮਾ ਦੇ ਨਾਲ ਮੈਂ ਲਾਈ ਹੈ, ਇਸ ਮੈਨੂੰ ਸਰੀਰ ਦੀ ਲੋੜ ਨਹੀਂ, ਤਨ ਦੀ ਲੋੜ ਨਹੀਂ। ਇਸੇ ਕਰਕੇ ਕਹਿ ਰਹੇ, ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪਉ ਤੇਰੋ ਜਨ। ਜਿਨ੍ਹਾਂ ਨੇ ਇਹ ਪਿਆਲੇ ਪੀਣੇ ਹੈ ਉਹਨਾਂ ਨੂੰ ਸਿਰ ਦੇਣਾ ਹੀ ਪੈਣਾ ਹੈ, ਸਿਰ ਦਿੱਤਿਆਂ ਤੋਂ ਬਿਨਾਂ ਇਹ ਪਿਆਲਾ ਪੀਤਾ ਨਹੀਂ ਜਾ ਸਕਦਾ। ਇਸੇ ਕਰਕੇ ਕਹਿੰਦੇ ਹੈ ਕਿ ਮੇਰੀ ਪ੍ਰੀਤ ਜਿਹੜੀ ਹੈ ਉਸ ਪਰਮਾਤਮਾ ਨਾਲੋਂ ਨਾ ਟੁੱਟੇ, ਕਿਉਂਕਿ ਪ੍ਰੀਤ ਦਾ ਹੀ ਤਾਂ ਸਾਰਾ ਮੁੱਲ ਹੈ, ਪ੍ਰੇਮ ਹੀ ਤਾਂ ਸਿਖਾਇਆ ਭਗਤੀ ਲੈਣੇ। ਇਸੇ ਕਰਕੇ ਪ੍ਰੇਮਾ ਭਗਤੀ ਕਹਿੰਦੇ ਹੈ ਕਿ ਪ੍ਰੇਮ ਜਿਹੜਾ ਹੈ, ਜੇਕਰ ਪ੍ਰੇਮ ਖੇਲਣ ਕਾ ਚਾਓ, ਸਿਰ ਤਾਂ ਤਲੀ ਗਲੀ ਮੇਰੀ ਆਓ। ਜੇ ਪ੍ਰੇਮ ਦਾ ਪਿਆਲਾ ਪੀਣਾ ਤੇ ਸਿਰ ਨੂੰ ਤਲੀ ਤੇ ਧਰ ਕੇ ਹੀ ਇਸ ਗਲੀ ਦੇ ਵਿੱਚ, ਇਸ ਬਾਜ਼ਾਰ ਦੇ ਵਿੱਚ, ਇਸ ਲਾਈਨ ਦੇ ਵਿੱਚ, ਇਸ ਖੇਡ ਦੇ ਵਿੱਚ ਰਲਿਆ ਜਾਣਾ। ਜੇਕਰ ਕਹੀਏ ਕਿ ਜਿੰਦੇ ਜੀ ਅਸੀਂ ਇਸ ਤਰੀਕੇ ਨਾਲ ਹੋ ਜਾਵਾਂਗੇ, ਨਹੀਂ, ਸੰਸਾਰ ਨੂੰ ਤਿਆਗਣਾ ਪੈਣਾ। ਤਿਆਗਣਾ ਭਾਵ ਮਨ ਜਿਹੜਾ ਉਸ ਯਾਰ ਦੇ ਵੱਲ ਨੂੰ ਕਰਨਾ ਪੈਣਾ ਤੇ ਜਿਹੜੇ ਹੱਥ ਹੈ ਉਹ ਕਾਰ ਵੱਲ ਕਰਨੇ ਪੈਣੇ ਹੈ। ਸਿਰਫ ਤੁਹਾਡਾ ਤਨ ਜਿਹੜਾ, ਹੱਥ ਜਿਹੜੇ ਉਹ ਲੱਗਦੇ ਹੋਣ ਕੇ ਬੈਠੇ ਹੈ, ਪਰ ਮਨ ਦਾ ਜਿਹੜਾ ਮਣਕਾ ਹੈ ਉਹ ਯਾਰ ਦੇ ਨਾਲ ਉਹਦੇ ਨਾਮ ਦੇ ਵਿੱਚ ਘੁੰਮ ਰਿਹਾ ਹੋਵੇ। ਰਸਨਾ ਜਿਹੜੀ ਹੈ, ਰਸਨਾ ਤੋਂ ਰਾਮ ਰਾਮ ਜਿਹੜਾ ਜਪਿਆ ਜਾ ਰਿਹਾ ਹੋਵੇ, ਤਾਂ ਹੀ ਜਾ ਕੇ ਇਹ ਪਿਆਲਾ ਮਿਲਦਾ, ਨਹੀਂ ਤਾਂ ਇਹ ਪਿਆਲਾ ਨਹੀਂ ਮਿਲਦਾ। ਸੋ ਅੱਗੇ ਉਹ ਕਹਿ ਰਹੇ, ਸਤਿਗੁਰੂ ਸਮਝਾ ਰਹੇ ਹੈ ਕਿ ਜਿਨ੍ਹਾਂ ਨੇ ਪਿਆਲਾ ਪੀਤਾ ਉਹ ਮਰਦੇ ਨਹੀਂ ਹੈ, ਉਹ ਜੀਂਦੇ ਰਹਿੰਦੇ ਹੈ, ਅਮਰ ਹੋ ਜਾਂਦੇ ਹੈ। ਚੰਦ ਸੂਰ ਦੋਇ ਸਨਮੁਖ ਹੋਈ, ਪੀਵੇ ਪਿਆਲਾ ਮਰੇ ਨਾ ਕੋਈ। ਕਹਿੰਦੇ ਚੰਦ ਤੇ ਸੂਰਜ ਜਦੋਂ ਦੋਨੋਂ ਸਨਮੁਖ ਹੋ ਜਾਂਦੇ ਹੈ, ਜਦੋਂ ਅਸੀਂ ਸੋਚਦੇ ਗ੍ਰਹਿਣ ਲੱਗਾ, ਉਦੋਂ ਇਹੋ ਚੀਜ਼ ਹੁੰਦੀ ਹੈ ਕਿ ਇੱਕ ਦੂਜੇ ਦੇ ਸਾਹਮਣੇ ਆ ਜਾਂਦੇ ਹੈ, ਪਰ ਕਹਿੰਦੇ ਦੋਨੇ ਜਿਹੜੇ ਆ ਮਰਦੇ ਨਹੀਂ। ਇੱਥੇ ਗੱਲ ਵੀ ਉਹੀ ਹੈ ਕਿ ਜਿਨ੍ਹਾਂ ਨੇ ਪਿਆਲਾ ਦੇਣਾ ਹੈ ਉਹਨਾਂ ਨੂੰ ਤਾਂ ਰਹਿਣਾ ਹੀ ਰਹਿਣਾ, ਕਿਉਂਕਿ ਸਦਾ ਹੀ ਰਹਿੰਦੇ ਉਹ, ਪਰ ਜਿਨ੍ਹਾਂ ਨੇ ਪੀਤਾ ਉਹ ਫਿਰ ਮਰਦੇ ਨਹੀਂ, ਉਹ ਅਮਰ ਹੋ ਜਾਂਦੇ ਹੈ। ਅੰਮ੍ਰਿਤ ਦਾ ਮਤਲਬ ਹੀ ਇਹੋ ਹੈ ਕਿ ਜਿਹੜੇ ਮਰਦੇ ਨਹੀਂ, ਨਾ ਮ੍ਰਿਤ, ਜਿਹੜੇ ਕਦੀ ਵੀ ਮਰਦੇ ਨਹੀਂ, ਅਮਰ ਹੋ ਜਾਂਦੇ ਹੈ, ਉਹ ਇਹ ਪਿਆਲਾ ਪੀਂਦੇ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਇਹ ਤੇ ਕਲਾਲੀ ਤੈ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸਿਰ ਲੈ ਕੇ ਤੂੰ ਪਿਆਲਾ ਦਿੱਤਾ, ਮੇਰੀ ਮੈਂ ਮੈਂ ਖਤਮ ਹੋ ਗਈ, ਐਸਾ ਪਿਆਲਾ ਤੂੰ ਦਿੱਤਾ।
ਸਹਿਜ ਸੁਨ ਮੈਂ ਪਾਠੀ ਸਰਬੀ, ਪੀਵੇ ਰੈਦਾਸ ਗੁਰਮੁਖ ਦਰਬੀ। ਇਹ ਪਿਆਲਾ, ਇਹ ਅੰਮ੍ਰਿਤ ਕੌਣ ਪੀਂਦੇ ਹੈ? ਸਤਿਗੁਰੂ ਸਮਝਾ ਰਹੇ ਅੱਗੇ, ਕਹਿੰਦੇ ਸਹਿਜ ਸੁਨ ਮੈਂ, ਜਿੱਥੇ ਮਨ ਜਿਹੜਾ ਬਿਲਕੁਲ ਅਫਰ ਅਵਸਥਾ 'ਚ ਚਲ ਜਾਂਦਾ, ਉੱਥੇ ਕਹਿੰਦੇ ਇਹ ਭੱਠੀ ਚੱਲ ਰਹੀ ਹੈ। ਇਹ ਸ਼ਰਾਬ ਦੀ ਭੱਠੀ, ਇਹ ਅੰਮ੍ਰਿਤ ਦੀ ਭੱਠੀ ਅੰਦਰ ਬੰਦੇ ਦੇ ਚੱਲ ਰਹੀ ਹੈ। ਪੀਵੇ ਰੈਦਾਸ ਗੁਰਮੁਖ ਦਰਬੇ, ਇਹ ਉਹੀ ਗੁਰਮੁਖ ਪੀਂਦੇ ਹੈ ਜਿਨ੍ਹਾਂ ਨੇ ਗੁਰੂ ਨੂੰ, ਗੁਰੂ ਦੇ ਸ਼ਬਦ ਤੇ ਅਮਲ ਕਰ ਲਿਆ, ਜਿਨ੍ਹਾਂ ਨੇ ਗੁਰੂ ਦੀ ਕਹੀ ਹੋਈ ਤੇ ਅਮਲ ਕਰ ਲਿਆ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਖੋਜ ਲਿਆ, ਉਹਨਾਂ ਨੇ ਹੀ ਇਸ ਪਿਆਲੇ ਨੂੰ ਪੀਂਦੇ ਹੈ ਔਰ ਸਦਾ ਹੀ ਪੀਂਦੇ ਹੈ। ਕਿਉਂਕਿ ਲਗਾਤਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਸਹਿਜ ਸੁਨ ਮੈਂ ਪਾਠੀ ਸਰਬੇ, ਹਰ ਇੱਕ ਦੇ ਅੰਦਰ ਕਹਿੰਦੇ ਇਹ ਅੰਮ੍ਰਿਤ ਦੀ ਭੱਠੀ ਚੱਲ ਰਹੀ ਹੈ ਲਗਾਤਾਰ, ਲੇਕਿਨ ਪੀਂਦੇ ਉਹੀ ਹੈ ਇਹਨੂੰ, ਉਹੀ ਇਸ ਅੰਮ੍ਰਿਤ ਨੂੰ ਚੱਖਦੇ ਹੈ ਜਿਹੜੇ ਗੁਰੂ ਦੀ ਕਹੀ ਹੋਈ ਤੇ ਅਮਲ ਕਰਕੇ ਉਸ ਦੇ ਭਾਣੇ ਦੇ ਵਿੱਚ ਆ ਜਾਂਦੇ ਹੈ, ਮੋਹ ਮਾਇਆ ਤੋਂ ਦੂਰ ਹੋ ਜਾਂਦੇ ਹੈ, ਉਹਦੇ ਨਾਮ ਦੇ ਸਿਮਰਨ ਦੇ ਵਿੱਚ ਲੱਗ ਜਾਂਦੇ ਹੈ, ਇਸ ਦੁਨੀਆ ਨੂੰ ਫਾਨੀ ਸਮਝ ਲੈਂਦੇ ਹੈ। ਇਸੇ ਕਰਕੇ ਉਹ ਕਹਿੰਦੇ ਹੈ ਕਿ ਇਸ ਦੁਨੀਆ ਤੇ ਰਾਜੇ ਰਾਣੇ ਹੋ ਕੇ ਚਲੇ ਗਏ, ਖਾਲੀ ਹੱਥ ਚਲੇ ਗਏ, ਲੇਕਿਨ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਉਸ ਦੇ ਸੇਵਾ ਦੇ ਵਿੱਚ ਲੱਗ ਗਏ, ਮਨੁੱਖਤਾ ਦੇ ਲਈ ਕੰਮ ਕੀਤਾ, ਉਹਨਾਂ ਨੇ ਅੰਮ੍ਰਿਤ ਦੇ ਪਿਆਲੇ ਨੂੰ ਪੀਤਾ। ਸੋ ਇਸ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਜੀ ਬਹੁਤ ਵੱਡੀ ਗੱਲ ਸਮਝਾ ਰਹੇ ਹੈ ਕਿ ਜੇਕਰ ਪਰਮਾਤਮਾ ਨੂੰ ਪਾਉਣਾ ਹੈ ਤਾਂ ਆਪਣਾ ਮਾਣ ਹੰਕਾਰ ਛੱਡ ਕੇ ਆਪਣੇ ਆਪ ਨੂੰ ਖੋਜਣਾ ਪੈਣਾ ਕਿ ਸਾਡੇ ਅੰਦਰ ਅੰਮ੍ਰਿਤ ਜਿਹੜਾ ਚੱਲ ਰਿਹਾ, ਅਸੀਂ ਵੀ ਉਸ ਦਾ ਆਨੰਦ ਚੱਖੀਏ। ਇਹ ਬਾਹਰ ਨਹੀਂ ਕਿਤੇ ਵੀ, ਇਹ ਕਿਤੇ ਨਹੀਂ ਮਿਲਣਾ। ਗੁਰੂ ਦੇ ਸ਼ਬਦ ਦੇ ਵਿੱਚੋਂ ਸੁਰਤ ਦੇ ਕਹੀ ਦੇ ਨਾਲ ਖੋਜ ਕੇ ਇਹਨੂੰ ਲੱਭਣਾ ਪੈਣਾ, ਕਿਉਂਕਿ ਇਹ ਜਿਹੜਾ ਸ਼ਬਦ ਹੈ ਇਹਦੇ ਅੰਦਰ ਹੀ ਗੁਰੂ ਦਾ ਸਾਰਾ ਜਿਹੜਾ ਕਹੀ ਹੋਈ ਗੱਲ ਹੈ। ਇਸੇ ਕਰਕੇ ਗੁਰਮੁਖ ਦਾ ਉਹਨੇ ਨਾਂ ਲਿਆ, ਜਿਹੜਾ ਗੁਰੂ ਵੱਲ ਨੂੰ ਮੁਖ ਕਰਕੇ ਗੁਰੂ ਦੇ ਭਾਣੇ ਦੇ ਵਿੱਚ, ਗੁਰੂ ਦੇ ਕਹੇ ਹੋਏ ਤੇ ਜਿਹੜਾ ਚੱਲਦਾ ਉਹਨੂੰ ਗੁਰਮੁਖ ਕਿਹਾ ਜਾਂਦਾ। ਗੁਰਮੁਖ ਦਾ ਦਰਜਾ ਜਿਹੜਾ ਉਹ ਪਰਮਾਤਮਾ ਦਾ ਭਗਤ ਹੈ। ਸੋ ਪੀਵੇ ਰੈਦਾਸ ਗੁਰਮੁਖ ਦਰਬੇ, ਜਿਹੜੇ ਗੁਰਮੁਖ ਹੈ, ਜਿਹੜੇ ਗੁਰੂ ਨੂੰ ਬਣਾ ਲੈਂਦੇ ਹੈ, ਜਿਹੜੇ ਗੁਰੂ ਦੇ ਸ਼ਬਦ ਦੇ ਉੱਤੇ ਚੱਲਦੇ ਹੈ, ਇਸ ਦੁਨੀਆ ਨੂੰ ਫਾਨੀ ਸਮਝ ਲੈਂਦੇ ਹੈ, ਇਹ ਦੁਨੀਆ ਨੂੰ ਝੂਠ ਸਮਝ ਲੈਂਦੇ ਹੈ, ਫਿਰ ਉਹ ਭਾਣੇ ਦੇ ਵਿੱਚ ਚੱਲ ਕੇ ਅੱਗੇ ਵੱਧਦੇ ਹੈ ਤੇ ਫਿਰ ਉਹ ਇਸ ਪਿਆਲੇ ਦਾ ਅਸਲੀ ਆਨੰਦ ਮਾਣਦੇ ਹੈ। ਤੇ ਦੁਨੀਆ ਤੇ ਉਹ ਨਾ ਕਿਸੇ ਦੇ ਨਾਲ ਵੈਰੀ, ਨਾ ਮਿੱਤਰ, ਨਾ ਸੋਗ, ਨਾ ਗਮੀ, ਨਾ ਖੁਸ਼ੀ, ਕਿਸੇ ਵੀ ਗੱਲ ਦਾ ਫਿਰ ਉਹਨਾਂ ਨੂੰ ਸੁੱਖ ਦੁੱਖ ਜੋ ਪਰਸੇ ਨਹੀਂ, ਲੋਭ ਮੋਹ ਅਭਿਮਾਨਾ। ਉਹਨਾਂ ਨੂੰ ਨਾ ਸੁੱਖ, ਨਾ ਦੁੱਖ, ਨਾ ਲੋਭ, ਨਾ ਮੋਹ, ਨਾ ਹੰਕਾਰ, ਸਭ ਕੁਛ ਤੋਂ ਉਹ ਦੂਰ ਹੋ ਜਾਂਦੇ ਹੈ, ਕਿਉਂਕਿ ਉਹ ਪੰਜੇ ਚੋਰਾਂ ਨੂੰ ਖਤਮ ਕਰਕੇ ਖਾਲਸ ਬਣ ਜਾਂਦੇ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰ ਦਿੰਦੇ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਖਾਲਸੇ ਦਾ ਨਾਂ ਲਿਆ ਕਿ ਖਾਲਸ ਜਿਹੜਾ ਹੈ ਉਹੋ ਹੀ ਹੈ ਜਿਹੜਾ ਪੰਜੇ ਚੋਰਾਂ ਨੂੰ ਖਤਮ ਕਰ ਦੇਵੇ, ਤੇ ਖਾਲਸਾ ਜਿਹੜਾ ਹੈ ਜਿਹੜੇ ਦੇ ਵਿੱਚੋਂ ਵਿਕਾਰ ਖਤਮ ਹੋ ਜਾਂਦੇ, ਉਹੀ ਇਸ ਪਿਆਲੇ ਨੂੰ ਪੀਂਦੇ ਹੈ, ਉਹੀ ਫਿਰ ਸਾਰੇ ਉਹਨਾਂ ਦੇ ਕੀਤੇ ਹੋਏ ਕਰਮ ਕੁਕਰਮ ਸਭ ਕੱਟੇ ਜਾਂਦੇ ਹੈ। ਫਿਰ ਉਹ ਕਰਮਾਂ ਅਕਰਮਾਂ ਦਾ ਉਹ ਵਿੱਚ ਨਹੀਂ ਪੈਂਦੇ, ਸ਼ੰਕੇ ਦੇ ਵਿੱਚ ਨਹੀਂ ਰਹਿੰਦੇ। ਉਹ ਗੁਰੂ ਦੀ ਕਹੇ ਹੋਏ ਸ਼ਬਦ ਦੇ ਉੱਤੇ ਅਮਲ ਕਰਦੇ ਹੋਏ ਆਪਣਾ ਜੀਵਨ ਸਫਲ ਕਰ ਜਾਂਦੇ ਹੈ। ਉਹਨਾਂ ਨੂੰ ਇਹ ਤਨ ਜਿਹੜਾ ਹੈ ਇਹਦੀ ਲੋੜ ਨਹੀਂ ਹੁੰਦੀ, ਸਿਰਫ ਉਹ ਤਨ ਕਹਿੰਦੇ ਤਾਂ ਹੀ ਸਾਨੂੰ ਚਾਹੀਦਾ, ਤੇਰੀ ਪ੍ਰੇਮ ਦੀ ਪ੍ਰੀਤ ਜਿਹੜੀ ਟੁੱਟੇ ਨਾ, ਨਹੀਂ ਤਾਂ ਇਸ ਤਨ ਦੀ ਵੀ ਸਾਨੂੰ ਲੋੜ ਨਹੀਂ। ਸੋ ਆਓ ਗੁਰੂ ਮਹਾਰਾਜ ਦੇ ਇਸ ਸ਼ਬਦ ਨੂੰ ਸਮਝੀਏ ਕਿ ਕਿੱਡੀ ਵੱਡੀ ਗੱਲ ਉਹ ਕਹਿ ਰਹੇ ਹੈ ਕਿ ਜਿੰਨੀ ਦੇਰ ਤੱਕ ਅਸੀਂ ਸਿਰ ਨਹੀਂ ਆਪਣਾ ਦਿੰਦੇ, ਸਿਰ ਮਤਲਬ ਆਪਣਾ ਹੰਕਾਰ ਨਹੀਂ ਛੱਡਦੇ, ਮੈਂ ਮੇਰੇ ਨਹੀਂ ਛੱਡਦੇ, ਸਾਨੂੰ ਉਹ ਅੰਮ੍ਰਿਤ ਦਾ ਪਿਆਲਾ, ਉਹਦਾ ਜਿਹੜਾ ਰਸ ਹੈ, ਉਹਦਾ ਜਿਹੜਾ ਟੇਸਟ ਹੈ, ਉਹ ਸਾਨੂੰ ਨਹੀਂ ਆ ਸਕਦਾ ਜਿੰਨੀ ਦੇਰ ਤੱਕ ਦੁਨੀਆ ਦੀ ਮੈਂ ਮੇਰੀ ਦੇ ਵਿੱਚ ਪਏ ਹਾਂ, ਅਸੀਂ ਮਮਤਾ ਦੇ ਵਿੱਚ ਪਏ ਹਾਂ। ਇਸੇ ਕਰਕੇ ਕਹਿੰਦੇ ਹੈ, ਮੈਂ ਤੇ ਮਮਤਾ ਦੇਖ ਸਕਲ ਜਗ, ਮੈਂ ਤੇ ਮੋਲ ਗਵਾਈ, ਜਬ ਮਨ ਮਮਤਾ ਏਕ ਏਕ ਮਨ ਤਬ ਹੀ ਏਕ ਹੈ ਪਾਈ। ਸੋ ਜਿੰਨੀ ਦੇਰ ਤੱਕ ਅਸੀਂ ਮੈਂ ਮੈਂ ਨੂੰ ਖਤਮ ਨਹੀਂ ਕਰਦੇ, ਮਮਤਾ ਨੂੰ ਖਤਮ ਨਹੀਂ ਕਰਦੇ, ਅਸੀਂ ਮਨ ਨੂੰ ਅਫਰ ਅਵਸਥਾ 'ਚ ਨਹੀਂ ਲੈ ਕੇ ਜਾਂਦੇ, ਇਹ ਅੰਮ੍ਰਿਤ ਦਾ ਪਿਆਲਾ ਉਨੀ ਦੇਰ ਤੱਕ ਸਾਨੂੰ ਨਹੀਂ ਮਿਲ ਸਕਣਾ। ਅਤੇ ਜੋ ਸਾਡੇ ਅੰਦਰ ਇਹ ਅੰਮ੍ਰਿਤ ਲਗਾਤਾਰ ਚੱਲ ਰਿਹਾ ਹੈ, ਅਸੀਂ ਇਹਨੂੰ ਪੀ ਨਹੀਂ ਸਕਦੇ। ਇਸੇ ਕਰਕੇ ਉਹਨਾਂ ਨੇ ਅੰਮ੍ਰਿਤ ਜਿਹੜਾ ਬਣਾਇਆ, ਜਪਜੀ ਸਾਹਿਬ ਦੇ ਵਿੱਚ ਜਿਹੜਾ ਪੌੜੀ ਆਉਂਦੀ ਹੈ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਬੇਦ ਹਥਿਆਰ, ਭਉ ਖਲਾ ਅਗਨੀ ਤਪਤਾਉ, ਭਾਂਡਾ ਭਉ ਅੰਮ੍ਰਿਤ ਢਾਲ, ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਉਹ ਹੀ ਨਿਹਾਲ ਹੋ ਸਕਦੇ ਹੈ ਜਿਨ੍ਹਾਂ ਨੇ ਇਸ ਅੰਮ੍ਰਿਤ ਦੇ ਪਿਆਲੇ ਨੂੰ ਚੱਖਣਾ ਹੈ। ਉਹਨਾਂ ਨੂੰ ਸਿਰ ਦੇਣਾ ਪੈਣਾ, ਸੀਸ ਕਟਾਉਣਾ ਪੈਣਾ, ਸਿਰ ਤਲੀ ਤੇ ਰੱਖਣਾ ਪੈਣਾ, ਦੁਨੀਆ ਦਾ ਮੋਹ ਛੱਡਣਾ ਪੈਣਾ, ਮੈਂ ਮੇਰੀ ਛੱਡਣੀ ਪੈਣੀ ਹੈ, ਪਦਾਰਥਾਂ ਦੇ ਲਾਲਚ ਛੱਡਣੇ ਪੈਣੇ ਹੈ। ਸੋ ਆਓ ਗੁਰੂ ਮਹਾਰਾਜ ਦੀ ਸਿੱਖਿਆ ਇਸ ਸ਼ਬਦ ਤੋਂ ਲੈਂਦੇ ਹੋਏ ਜੋ ਕਹਿ ਰਹੇ ਹੈ ਕਿ ਆਪਣੇ ਹੰਕਾਰ ਨੂੰ ਛੱਡ ਦਈਏ, ਖਾਲਸ ਬਣਨ ਦੀ ਕੋਸ਼ਿਸ਼ ਕਰੀਏ, ਸੱਚ ਦੇ ਮਾਰਗ ਨੂੰ ਅਪਣਾਈਏ। ਇਹੋ ਹੀ ਸਿੱਖਿਆ ਜੋ ਦੇ ਰਹੇ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਜੋ ਸਵਾਸਾਂ ਦੀ ਪੂੰਜੀ ਤੁਸੀਂ ਬਖਸ਼ ਰਹੇ ਹੋ, ਆਪਣਾ ਨਾਮ ਜਪਾਉਣ ਲਈ ਕਿਰਪਾ ਕਰੋ, ਮਿਹਰ ਕਰੋ। ਇਹੋ ਅਰਦਾਸ ਬੇਨਤੀ ਕਰੀਏ ਕਿ ਜੋ ਤੁਹਾਡੀ ਬਾਣੀ ਹੈ, ਇਸ ਬਾਣੀ ਦੇ ਨਾਲ ਜੋੜਨ ਲਈ ਆਪਣੀ ਮਿਹਰ ਕਰੋ। ਬਾਣੀ ਦਾ ਰਸ ਤਾਂ ਹੀ ਆਉਣਾ ਹੈ ਜਦੋਂ ਤੁਹਾਡੀ ਕਿਰਪਾ ਹੋਵੇਗੀ। ਇਹ ਮੈਂ ਮੇਰੀ ਵੀ ਤਾਂ ਹੀ ਮਰਨੀ ਹੈ ਜਦੋਂ ਤੁਹਾਡੀ ਮਿਹਰ ਹੋਵੇਗੀ, ਬਖਸ਼ਿਸ਼ ਹੋਵੇਗੀ, ਕਿਉਂਕਿ ਇਹ ਕੂੜ ਦੀ ਦੀਵਾਰ ਹੀ ਤਾਂ ਟੁੱਟਣੀ ਹੈ। ਸੋ ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।